5405 4x4, 21 model, 11,35,000 ਰੁਪਏ ਰੇਟ ਇਹਦਾ। ਪੂਰਾ ਨਵਾਂ ਪਿਆ ਟਰੈਕਟਰ, ਟਾਇਰ ਵੀ ਚਾਰੇ ਨਵੇਂ ਪਏ ਆ, ਬਾਹਲਾ ਸਾਫ਼ ਪਿਆ। 605 4x4, 21 model, 8,65,000 ਰੁਪਈਆ। ਇਹਦੇ ਵੀ ਚਾਰੇ ਟਾਇਰ ਨਵੇਂ ਆ, ਟਰੈਕਟਰ ਪੂਰਾ ਨਵਾਂ ਪਿਆ। ਸੋਨਾਲੀਕਾ 60, 22 ਮਾਡਲ, 7,20,000 ਰੁਪਈਆ ਰੇਟ ਇਹਦਾ। ਇਹ ਵੀ ਟਰੈਕਟਰ ਜਮਾਂ ਨਵਾਂ, ਚਾਰੇ ਟਾਇਰ ਨਵੇਂ ਆ। ਟਰੈਕਟਰ ਸਾਰੇ ਨਵੇਂ ਹੁੰਦੇ ਇਹਨਾਂ ਕੋਲੇ, ਪੂਰੇ ਸਾਫ। 22 23 ਮਾਡਲ, ਥੋੜ੍ਹੇ ਹੀ ਘੰਟੇ ਚੱਲੇ ਵੇ ਟਰੈਕਟਰ, ਬਾਹਲੇ ਨਵੇਂ ਟਰੈਕਟਰ ਰੱਖਦੇ ਨੇ। ਆਹ 605 ਆ ਗਿਆ ਅਰਜਨ, 17 ਮਾਡਲ, 6,35,000 ਰੁਪਈਆ। ਇਹਦੇ ਵੀ ਚਾਰੇ ਟਾਇਰ ਨਵੇਂ ਆ, MRF ਦੇ ਟਾਇਰ ਆ, ਚਾਰੇ ਟਾਇਰ ਨਵੇਂ ਆ। ਪੂਰਾ ਸਾਫ ਪਿਆ ਟਰੈਕਟਰ ਇਹ ਵੀ। 605 ਖੜਾ, 21 ਮਾਡਲ, 6,15,000 ਰੁਪਈਆ। ਟਾਇਰ ਇਹਦੇ ਵੀ ਪੂਰੇ ਚੰਗੇ, 80 ਪੈਸੇ ਟਾਇਰ ਆ, ਮੂਹਰਲੇ ਟਾਇਰ ਵੀ ਚੰਗੇ ਪਏ ਆ। ਤੇ ਟਰੈਕਟਰ ਵੀ ਰੰਗ ਰੁੰਗ ਵੀ ਪੂਰਾ ਚੰਗਾ ਪਿਆ, ਬੜਾ ਸਾਫ ਆ ਟਰੈਕਟਰ ਵੀ। ਆ ਗਿਆ 655 4x4, 22 model, 10,45,000 ਰੁਪਏ ਰੇਟ ਇਹਦਾ। ਜਮਾਂ ਨਵਾਂ ਟਰੈਕਟਰ ਆ, ਨਾਲ ਦੇ ਟਾਇਰ ਆ, ਪੂਰੇ ਨਵੇਂ ਟਾਇਰ ਆ, ਥੋੜ੍ਹਾ ਹੀ ਚੱਲਿਆ, ਜਮਾਂ ਨਵਾਂ ਟਰੈਕਟਰ ਵੀ।
ਮੈਸੀ ਹੈਗਾ 241, 20 ਮਾਡਲ, 5,10,000 ਰੁਪਈਆ ਰੇਟ ਇਹਦਾ। ਚਾਰੇ ਟਾਇਰ ਨਵੇਂ ਇਹਦੇ ਵਿੱਚ ਜਮਾਂ MRF ਦੇ। ਵੇਟ ਲੱਗੇ ਆ। ਟਰੈਕਟਰ ਵੀ ਪੂਰਾ ਨਵਾਂ ਪਿਆ, ਰੰਗ ਰੁੰਗ ਬੜਾ ਸੋਹਣਾ ਪਿਆ। ਹਾਲੈਂਡ ਆ ਗਿਆ 5500। ਟਾਇਰ ਇਹਦੇ ਵੀ ਪੂਰੇ ਚੰਗੇ, 80 ਪੈਸੇ ਟਾਇਰ ਆ। ਟਰੈਕਟਰ ਵੀ ਪੂਰਾ ਸਾਫ਼ ਆ, ਮੂਹਰਲੇ ਟਾਇਰ ਵੀ ਪੂਰੇ ਚੰਗੇ। ਮੈਸੀ ਆ ਗਿਆ 9500, 22 ਮਾਡਲ, 7,65,000 ਰੁਪਇਆ ਰੇਟ ਇਹਦਾ। ਇਹ ਵੀ ਟਰੈਕਟਰ ਜਮਾਂ ਨਵਾਂ, ਚਾਰੇ ਟਾਇਰ ਨਵੇਂ। ਬੰਪਰ ਬਹੁਤ ਵਧੀਆ ਲੱਗਿਆ, ਟਰੈਕਟਰ ਜਮਾਂ ਨਵਾਂ ਪਿਆ। ਸੋਨਾਲੀਕਾ 2021 ਮਾਡਲ, 6,40,000 ਰੁਪਇਆ ਰੇਟ ਇਹਦਾ। DI 60, tyre ਇਹਦੇ ਵੀ ਨਵੇਂ ਆ, ਚਾਰੇ ਟਾਇਰ ਨਵੇਂ ਆ। ਟਰੈਕਟਰ ਪੂਰਾ ਨਵਾਂ ਪਿਆ ਇਹ ਵੀ। ਜੌਨ ਡੀਅਰ 5045, 14 ਮਾਡਲ, 3,40,000 ਰੁਪਇਆ ਰੇਟ ਦਾ। ਚਾਰੇ ਟਾਇਰ ਨਵੇਂ ਆ, ਸਪੀਡ ਵੇ ਦੇ ਟਾਇਰ ਆ। ਟਰੈਕਟਰ ਬਹੁਤ ਸਾਫ਼ ਹੈ ਜੀ।
3620 ਖੜਾ, 96 ਮਾਡਲ, 2,95,000 ਰੁਪਇਆ ਰੇਟ ਇਹਦਾ। ਤਿਆਰ ਕੀਤਾ ਵਿਆ, ਚਾਰੇ ਟਾਇਰ ਨਵੇਂ, ਬਣਿਆ ਬਹੁਤ ਸੋਹਣਾ ਇਹ ਵੀ। 605 ਅਰਜਨ, 22 ਮਾਡਲ, 7,90,000 ਰੁਪਇਆ। ਇਹ ਵੀ ਜਮਾਂ ਨਵਾਂ ਟਰੈਕਟਰ ਆ, ਨਵੇਂ ਟਾਇਰ ਪਏ ਜਮਾਂ। ਪੂਰਾ ਨਵਾਂ ਪਿਆ ਟਰੈਕਟਰ ਵੀ। ਆਹ ਪ੍ਰੀਤ ਆ ਗਿਆ 4x4, 60 90 49, 21 ਮਾਡਲ ਹੈ, 9,45,000 ਰੁਪਇਆ ਰੇਟ ਇਹਦਾ। ਟਰੈਕਟਰ ਵੀ ਪੂਰਾ ਚੰਗਾ ਪਿਆ, ਟਾਇਰ ਟੂਰ ਬਹੁਤ ਚੰਗੇ ਪਏ ਆ, 70 75 ਪੈਸੇ ਟਾਇਰ ਪਏ ਆ। 605 ਅਰਜਨ, 18 ਮਾਡਲ, 7,65,000 ਰੁਪਈਆ। ਚਾਰੇ ਟਾਇਰ ਨਵੇਂ ਆ ਇਹਦੇ, 4x4, MRF ਦੇ ਟਾਇਰ ਆ। 5405 ਟੂ ਵੀਲ ਜੌਨ ਡੀਅਰ, 21 ਮਾਡਲ, 8,40,000 ਰੁਪਈਆ ਰੇਟ ਉਹਦਾ। ਟਾਇਰ ਇਹਦੇ ਵੀ ਨਵੇਂ ਆ ਚਾਰੇ ਤੇ ਟਰੈਕਟਰ ਪੂਰਾ ਨਵਾਂ ਪਿਆ। 5310, 8 ਮਾਡਲ, 4,60,000 ਰੁਪਏ ਰੇਟ ਆ। ਟਾਇਰ ਹੈਗੇ ਅੱਧੇ ਕੁ ਦੇ।
ਮੂਹਰਲੇ ਟਾਇਰ ਵੀ ਚੰਗੇ ਪਏ। ਟਰੈਕਟਰ ਸਾਰੇ ਨਵੇਂ ਆ। ਹਾਂ, 20 ਮਾਡਲ ਆ, 22 ਆ, 23 ਮਾਡਲ ਆ। ਟਰੈਕਟਰ ਇਹਨਾਂ ਕੋਲ ਸਾਰੇ ਚੰਗੇ ਹੁੰਦੇ ਆ। ਬਾਕੀ ਆ ਪੁਰਾਣੇ ਵੀ ਖੜੇ ਆ ਥੋੜੇ ਜਿਹੇ। 911 ਮਹਿੰਦਰਾ ਫਾਰਮ ਟਰੈਕ ਆ। ਤਕਰੀਬਨ ਨਵੇਂ ਟਰੈਕਟਰ ਬਾਹਲੇ ਰੱਖਦੇ ਆ, ਉੱਚਾ ਮਾਡਲ।